ਉਹ ਵੀ ਦੱਸ ਦੇਣ ਜਿਹੜੇ ਉਹਦੇ ਨਾਲ ਸਾਂਝ ਰੱਖਦੇ ਜਤਿੰਦਰ ਸਿੰਘ ਭੰਗੂ ਦੇ ਨਾਲ, ਕਿ ਜਤਿੰਦਰ ਸਿੰਘ ਭੰਗੂ ਦੀ ਕੀ ਦੇਣ ਹੈ ਔਰ ਕੀ ਜਤਿੰਦਰ ਸਿੰਘ ਭੰਗੂ ਇੰਟੈਲੀਜੈਂਸ ਦਾ ਕਰਿੰਦਾ ਨਹੀਂ?
ਉੱਥੇ ਵੀ ਪੂਰਾ ਜ਼ੋਰ ਲੱਗਿਆ ਹੋਇਆ। ਇਹ ਪਤਾ ਕਰ ਲਿਓ, ਜਿੰਨੀਆਂ ਏਜੰਸੀਆਂ, ਜਿੰਨੇ ਪੰਜਾਬ ਨੂੰ ਤੋੜਨ ਵਾਲੇ ਲੋਕ ਨੇ, ਅੰਮ੍ਰਿਤਪਾਲ ਨੂੰ ਜਿਤਾਉਣ ਦੀ ਕੋਸ਼ਿਸ਼ ਕਰ ਰਹੇ ਆ ਖਡੂਰ ਸਾਹਿਬ। ਇਹ ਵੀ ਪਤਾ ਲੱਗ ਜਾਣਾ ਵੀ ਪੰਜਾਬ ਰਹਿਣਾ ਕਿੱਧਰ। ਜੇ ਉਹ ਜਿੱਤ ਗਿਆ, ਜਿਹੜਾ ਡਿਬਰੂਗੜ੍ਹ ਜੇਲ੍ਹ 'ਚ ਆ, ਫਿਰ ਪੰਜਾਬ 'ਚ ਰਹਿਣ ਦੀ ਲੋੜ ਨਹੀਂ ਆਪਾਂ।
ਤੇ ਮੈਂ ਵੀ ਦੱਸ ਦਿੰਦਾ, ਜੇ ਨਾਂ ਨਹੀਂ ਲੈਣਾ ਮੈਂ, ਜਤਿੰਦਰ ਸਿੰਘ ਭੰਗੂ, ਹਾਂਜੀ, ਜਿਹੜਾ ਇਹਨਾਂ ਨੂੰ ਚਲਾਉਂਦਾ ਆ, ਜਿਹੜਾ ਇਹਨਾਂ ਦਾ ਸਾਰਾ ਕੁਝ ਕਰਤਾ ਧਰਤਾ ਆ, ਜਿਹਦੀ ਰੋਜ਼ਾਨਾ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਗੱਲਬਾਤ ਹੁੰਦੀ ਹੈ ਮੋਬਾਈਲ ਤੇ। ਹਾਂਜੀ, ਉਹਦਾ ਮੋਬਾਈਲ ਚੈੱਕ ਕਰ ਲਓ। ਹਾਂਜੀ, ਕਿਹੜੇ ਮੋਬਾਈਲ ਤੋਂ ਗੱਲ ਕਰਦਾ ਮੈਨੂੰ ਨਹੀਂ ਪਤਾ। ਤੁਸੀਂ ਛੱਡ ਦਿਓ ਇਹ ਤੇ ਹੁਣ ਰੌਲਾ ਪੈਣ ਤੋਂ ਬਾਅਦ ਇਹ ਕਹਿੰਦੇ ਆ ਨਾ ਰੋਜ਼ਾਨਾ ਗੱਲਬਾਤ ਹੁੰਦੀ ਹੈ।
ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਤਿੰਦਰ ਸਿੰਘ ਬਾਰੇ ਬੋਲਨੀ ਆ। ਇਹ ਵਿਰਸਾ ਸਿੰਘ ਵਲਟੋਹੇ ਨੇ ਜਿਹੜਾ ਉਹਦਾ ਇਲਜ਼ਾਮ ਲਾਇਆ, ਬਹੁਤ ਗਲਤ ਲਾਇਆ। ਇਹ ਨਹੀਂ ਸੀ ਲਾਉਣਾ ਚਾਹੀਦਾ। ਉਹ ਹਰ ਇੱਕ ਦੀ ਇਮਦਾਦ ਕਰਦਾ, ਸਾਡੇ ਵੀ ਘਰ ਦਾ ਮੈਂਬਰ ਆ ਉਹ। ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਰਿਹਾ। ਫੇਰ ਜਿਹੜੀ ਅੰਮ੍ਰਿਤਪਾਲ ਦੀ ਘਰ ਦੀ ਦੇ ਟਿਕਾਣੇ ਦੱਸ ਕੇ ਵਿਰਸਾ ਸਿੰਘ ਵਲਟੋਹੇ ਨੇ ਬਹੁਤ ਗਲਤ ਕੰਮ ਕੀਤਾ। ਧੀਆਂ ਭੈਣਾਂ ਹਰ ਇੱਕ ਦੀਆਂ ਹੁੰਦੀਆਂ ਨੇ ਭਾਈ, ਜੇ ਮਦਦ ਨਹੀਂ ਕਰਨੀ ਤਾਂ ਉਹਦੇ ਟਿਕਾਣੇ ਨਹੀਂ ਸੀ ਦੱਸਣੇ ਚਾਹੀਦੇ। ਬਹੁਤ ਮਾੜਾ ਕੀਤਾ। ਤੇ ਖਾਲੜਾ ਬੀਬੀ ਦੇ ਨਾਲ ਵੀ ਬਹੁਤ ਇਹਨਾਂ ਨੇ ਧੱਕਾ ਕੀਤਾ, ਉਹਨੂੰ ਵੀ ਉਹਦਾ ਕੁਰਬਾਨੀ ਦਾ ਪਰ ਨਹੀਂ ਕਦਰ ਪਾਇਆ ਸੰਗਤ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਜਤਿੰਦਰ ਸਿੰਘ ਭੰਗੂ ਜਿਹੜਾ ਭਾਈ ਸਤਵੰਤ ਸਿੰਘ ਦੇ ਪਰਿਵਾਰਕ ਮੈਂਬਰ ਹੈ, ਉਹ ਸਾਡੇ ਹਰ ਦੁੱਖ ਸੁੱਖ ਦੇ ਸ਼ਰੀਕ ਹੁੰਦੇ ਹਨ। ਜਿਹੜੇ ਉਹਨਾਂ ਤੇ ਵਿਰਸਾ ਸਿੰਘ ਵਲਟੋਹੇ ਨੇ ਇਲਜ਼ਾਮ ਲਾਏ, ਬੇਬੁਨਿਆਦ ਔਰ ਸਰਾਸਰ ਗਲਤ ਹਨ। ਉਹ ਇਹ ਅਖੌਤੀ ਲੀਡਰਾਂ ਨੇ ਕਦੇ ਵੀ ਕਿਸੇ ਪਰਿਵਾਰ ਦੀ ਸਾਰ ਨਹੀਂ ਲਈ। ਆਉਣਗੇ ਤੇ ਵੋਟਾਂ ਦੇ ਵੇਲੇ ਆਉਣਗੇ ਜਾਂ ਕਿਤੇ ਸਮਾਗਮਾਂ ਤੇ ਹਾਜ਼ਰੀ ਆਪਣੀ ਮਤਲਬ ਪ੍ਰਸਤੀ ਹਾਜ਼ਰੀ ਭਰਦੇ ਹਨ ਔਰ ਇਹ ਬਹੁਤ ਗਲਤ ਹੈ। ਦੂਜੀ ਬੀਬੀ ਖਾਲੜਾ ਜੀ ਦੀ ਬਹੁਤ ਵੱਡੀ ਕੁਰਬਾਨੀ ਹੈ। ਭਾਈ ਖਾਲੜਾ ਜੀ ਨੇ 25,000 ਲਵਾਰਸ ਲਾਸ਼ਾਂ ਦਾ ਬੀੜਾ ਚੁੱਕਿਆ ਸੀ। ਨਾ ਤੇ ਕਿਸੇ ਅਕਾਲੀ ਦਲ ਨੇ ਉਦੋਂ ਆਵਾਜ਼ ਉਠਾਈ, ਨਾ ਕਿਸੇ ਹੋਰ ਰਾਜਸੀ ਪਾਰਟੀ ਨੇ ਉਠਾਈ। ਔਰ ਉਹਨਾਂ ਨੇ ਇੱਕ ਬਹੁਤ ਵੱਡਾ ਉਪਰਾਲਾ ਕਰਕੇ ਪੁਲਿਸ ਦੇ ਮੁਲਾਜ਼ਮਾਂ ਨੂੰ ਕਟਹਿਰੇ ਵਿੱਚ ਖੜਾ ਕੀਤਾ, ਉਹਨਾਂ ਨੂੰ ਸਜ਼ਾਵਾਂ ਦਵਾਈਆਂ। ਇੱਥੋਂ ਤੱਕ ਕਿ ਉਹਨਾਂ ਨੇ ਆਪਣੀ ਸ਼ਹੀਦੀ ਵੀ ਇਸੇ ਲਾਈਨ ਵਿੱਚ ਉਹਨਾਂ ਨੂੰ ਪਾਉਣੀ ਪਈ। ਬੀਬੀ ਖਾਲੜਾ ਦੀ ਜਿਹੜੀ ਵਿਰੋਧਤਾ ਕੀਤੀ ਵਿਰਸਾ ਸਿੰਘ ਵਲਟੋਹਾ ਨੇ, ਉਹ ਵੀ ਸਰਾਸਰ ਗਲਤ ਹੈ। ਆਪਣੇ ਆਪ ਨੂੰ ਇੱਕ ਜਿਹੜਾ ਵਾ ਉਹ ਆਪਣਾ ਉਹਨੇ ਚਿਹਰਾ ਨੰਗਾ ਕੀਤਾ, ਇੱਕ ਪੰਥਕ ਵਿਰੋਧੀ ਚਿਹਰਾ ਨੰਗਾ ਕੀਤਾ। ਭਾਈ ਅੰਮ੍ਰਿਤਪਾਲ ਦੀ ਵਿਰੋਧਤਾ ਕਰਕੇ ਵੀ ਉਹਨਾਂ ਨੇ ਆਪਣਾ ਚਿਹਰਾ ਨੰਗਾ ਕੀਤਾ ਵਾ। ਔਰ ਬੀਬੀ ਖਾਲੜਾ ਦੀ ਬਹੁਤ ਵੱਡੀ ਕੁਰਬਾਨੀ ਹੈ। ਔਰ ਭਾਈ ਅੰਮ੍ਰਿਤਪਾਲ ਦੀ ਸਿੰਘਣੀ ਦੇ ਟਿਕਾਣੇ ਦੱਸ ਕੇ ਉਹ ਵੀ ਆਪ ਇੱਕ ਏਜੰਸੀ ਦਾ ਸਬੂਤ ਦਿੱਤਾ ਕਿ ਮੈਂ ਹੀ ਏਜੰਸੀਆਂ ਦਾ ਬੰਦਾ ਹਾਂ ਔਰ ਦੂਸਰਿਆਂ ਦੇ ਇਲਜ਼ਾਮ ਲਾ ਰਿਹਾ ਹਾਂ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ ਜੀ, ਜੋ ਵਿਰਸਾ ਸਿੰਘ ਵਲਟੋਹਾ ਜੀ ਨੇ ਬਿਆਨ ਦਿੱਤਾ ਹੈ ਜਤਿੰਦਰ ਸਿੰਘ ਭੰਗੂ ਬਾਰੇ ਬਈ ਉਹ RSS ਦਾ ਏਜੰਟ ਹੈ ਜਾਂ ਕੋਈ ਇਹੋ ਜਿਹੀ ਗੱਲ ਹੈ, ਉਹ ਕੋਈ ਨਹੀਂ ਜੀ। ਉਹ ਇੱਕ ਸ਼ਹੀਦ ਪਰਿਵਾਰਾਂ ਦੀ ਸਾਰ ਲੈਣ ਵਾਲੇ ਸਿੰਘ ਹੈ, ਮਦਦ ਕਰਦੇ ਹੈ, ਸਾਡੀ ਵੀ ਮਦਦ ਕਰਦੇ ਹੈ, ਹੋਰ ਅੰਮ੍ਰਿਤਪਾਲ ਦੇ ਵੀ ਮਦਦ ਕਰਦੇ ਹੈ ਜੀ, ਹੋਰ ਵੀ ਸਿੰਘਾਂ ਦੀ ਬਹੁਤ ਜਣਿਆਂ ਦੀ ਮਦਦ ਕਰਦੇ ਹੈ ਜੀ। ਤੇ ਨਾਲੇ ਉਹਨਾਂ ਨੇ ਲੈਣਾ ਕੁਛ ਨਹੀਂ ਜੀ ਸਾਡੇ ਤੋਂ। ਮਤਲਬ ਜਾਂ ਤਾਂ ਹੋਵੇ ਨਾ ਵੀ ਬੰਦਾ ਗਿਵ ਐਂਡ ਟੇਕ ਦੇ ਵਿੱਚ ਹੈ, ਉਹ ਤਾਂ ਇੱਕ ਨਿਸ਼ਕਾਮ ਸੇਵਾ ਕਰਦੇ ਹੈ ਜੀ, ਬਈ ਉਹਨਾਂ ਨੂੰ ਕੋਈ ਸਵਾਰਥ ਨਹੀਂ, ਉਹਨਾਂ ਨੂੰ ਫਲ ਦਾ ਕੁਛ ਨਹੀਂ ਹੈ ਜੀ ਵੀ ਮੈਨੂੰ ਇਹ ਫਾਇਦਾ ਹੋਊਗਾ। ਉਹ ਬਸ ਇੱਕ ਆਪਣਾ ਫਰਜ਼ ਸਮਝ ਕੇ ਸੇਵਾ ਕਰਦੇ ਹੈ। ਜਿਹੜੇ ਵਿਰਸਾ ਸਿੰਘ ਵਲਟੋਹਾ ਜੀ ਨੇ ਇਲਜ਼ਾਮ ਲਾਏ ਹੈ, ਉਹ ਬਿਲਕੁਲ ਗਲਤ ਹੈ। ਉਹ ਬਹੁਤ ਇੱਕ ਵਧੀਆ ਗੁਰਸਿੱਖ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਭਾਈ ਸਰਬਜੀਤ ਸਿੰਘ ਜੀ ਖਾਲਸਾ ਸੁਪੁੱਤਰ ਸ਼ਹੀਦ ਭਾਈ ਜੈਨ ਸਿੰਘ ਨੇ ਤੁਹਾਨੂੰ ਦੱਸਿਆ ਕਿ ਭਾਈ ਜਤਿੰਦਰ ਸਿੰਘ ਭੰਗੂ ਇੱਕ ਨਿਸ਼ਕਾਮ ਸੇਵਕ ਆ, ਪੰਥਕ ਦਰਦੀਆਂ ਦੀ ਸਾਰ ਲੈਂਦੇ ਆ। ਬਿਲਕੁਲ, ਮੈਂ ਆਲ ਇੰਡੀਆ ਸਿੱਖ ਸਟੂਡੈਂਟ ਫੈਡਰੇਸ਼ਨ ਦਾ ਪ੍ਰਧਾਨ ਆ, ਸਾਡੀ ਵੀ ਹਮੇਸ਼ਾ ਉਹ ਹੈਲਪ ਕਰਦੇ ਆ। ਉਹਨਾਂ ਨੇ ਸ਼ਹੀਦ ਭਾਈ ਸਤਵੰਤ ਸਿੰਘ ਜੀ ਦੀ ਯਾਦ 'ਚ ਜਿਹੜਾ ਗੁਰੂ ਘਰ ਬਣਿਆ ਪਿੰਡ ਅਗਵਾਨ, ਜ਼ਿਲ੍ਹਾ ਗੁਰਦਾਸਪੁਰ, ਉਹਦੇ ਉੱਥੇ ਖਜ਼ਾਨਚੀ ਵੀ ਆ। ਸ਼ਹੀਦ ਭਾਈ ਸਤਵੰਤ ਸਿੰਘ ਦੀ ਯਾਦ 'ਚ ਗੁਰਦੁਆਰਾ ਬਣਾਇਆ। ਵਿਰਸਾ ਸਿੰਘ ਵਲਟੋਹਾ ਆਪਦੀ ਹਾਰ ਤੋਂ ਬੁਖਲਾ ਗਏ। ਅੱਜ ਉਹ ਦੋਸ਼ ਲਾ ਰਹੇ ਆ ਕਿ ਜਤਿੰਦਰ ਸਿੰਘ ਭੰਗੂ ਏਜੰਸੀਆਂ ਦਾ ਬੰਦਾ। ਉਹ ਏਜੰਸੀਆਂ ਦਾ ਬੰਦਾ ਕਿਵੇਂ ਹੋ ਸਕਦਾ, ਜਿਹੜਾ ਭਾਈ ਗੁਰਜੀਤ ਸਿੰਘ ਜਿਹੜੇ ਜਦੋਂ ਪ੍ਰਧਾਨ ਸੀ ਆਲ ਇੰਡੀਆ ਸਿੱਖ ਫੈਡਰੇਸ਼ਨ ਦੇ, ਜਦੋਂ ਚੜ੍ਹਤ ਸੀ ਫੈਡਰੇਸ਼ਨ ਦੀ, ਉਹ ਕਾਲਜ ਦੇ ਵਿੱਚ ਪੜ੍ਹਦੇ ਸੀ, ਉਹ ਫੈਡਰੇਸ਼ਨ ਦਾ ਹਿੱਸਾ ਰਹੇ ਆ। ਉਹਨਾਂ ਨੇ ਹਮੇਸ਼ਾ ਹੀ ਪੰਥ ਦਰਦੀਆਂ ਦੀ ਸਾਰ ਲਈ। ਭਾਈ ਗੁਰਜੰਟ ਸਿੰਘ ਜੀ ਬੁੱਧ ਸਿੰਘ ਵਾਲਾ, ਭਾਈ ਦਲਜੀਤ ਸਿੰਘ ਬਿੱਟੂ, ਹੋਰ ਅਨੇਕਾਂ ਮਹਾਨ ਯੋਧੇ ਆ ਜਿਹੜੇ ਹੋਏ ਆ, ਉਹ ਸਾਰਿਆਂ ਦੇ ਨਾਲ ਉਹਨਾਂ ਦੇ ਪਰਿਵਾਰਕ ਸੰਬੰਧ ਆ। ਤੇ ਨੌਕਰੀ ਚਾਹੇ ਮਿਲ ਜਾਣਾ, ਚਾਹੇ ਮੁਲਾਜ਼ਮ ਬਾਅਦ ਚ ਲੱਗੇ ਉਹ, ਭਾਈ ਸੁਰਿੰਦਰ ਸਿੰਘ ਛਿੰਦਾ, ਰਛਪਾਲ ਸਿੰਘ, ਬਾਪੂ ਮਲਕੀਤ ਸਿੰਘ, ਜਿਹੜੇ ਨਾਮਵਰ ਸਿੰਘ ਹੋਏ ਆ, ਉਹ ਹਮੇਸ਼ਾ ਹੀ ਸ਼ਹੀਦ ਪਰਿਵਾਰਾਂ ਦੀ ਉਹ ਸਾਰ ਲੈਂਦੇ ਆ। ਕੌਮ ਦੇ ਜਿਹੜੀ ਵੀ ਕੋਈ ਗੱਲ ਕਰਦਾ, ਪੰਥ ਦੀ ਗੱਲ, ਉਹਨਾਂ ਦੇ ਅੰਦਰ ਦਰਦ ਆ ਪੰਥ ਦਾ। ਤੇ ਅੱਜ ਕਿਉਂਕਿ ਉਹ ਇੱਥੇ ਸ਼ਹੀਦ ਪਰਿਵਾਰ ਚੋਣ ਲੜ ਰਹੇ, ਉਹ ਉਹਨਾਂ ਦੀ ਦਿਲੋਂ ਹੈਲਪ ਕਰ ਰਹੇ ਆ, ਮਦਦ ਕਰ ਰਹੇ ਆ, ਇਹ ਬੁਖਲਾ ਗਏ ਆ। ਹੁਣ ਰਣਦੀਪ ਬਿੱਟੂ ਨੇ ਬਿਆਨ ਦਿੱਤਾ ਕੱਲ੍ਹ ਕਿ ਜੇ ਅੰਮ੍ਰਿਤਪਾਲ ਜਿੱਤ ਗਿਆ, ਚਾਹੇ ਜਿਹੜੇ ਸੰਘਰਸ਼ੀ ਪਰਿਵਾਰਾਂ ਦੇ ਖੜੇ ਆ, ਪਰਿਵਾਰ ਖੜੇ, ਜੋ ਜਿੱਤ ਗਏ, ਪੰਜਾਬ 'ਚ ਬੰਬ ਧਮਾਕੇ ਹੋਣਗੇ, ਉਹ ਹੋਊਗਾ। ਇਹ ਦੋਸ਼ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਤੇ ਵੀ ਲਾਉਂਦੇ ਸੀ ਤੇ ਸੰਤ ਜਰਨੈਲ ਸਿੰਘ ਦੇ ਖਿਲਾਫ ਕੋਈ ਇੱਕ ਵੀ FIR ਦਰਜ ਨਹੀਂ ਗੀ। ਇਹਨਾਂ ਨੇ ਇਹ ਪਿੱਛੇ ਜਿਹੇ ਇਹਨਾਂ ਨੇ ਆਪਣਾ ਇਹ ਕਢਵਾਈ ਵੀ ਸੀਗੀ, ਜਾਂਚ ਵੀ ਕਰਵਾਈ ਸੀ ਆਪਣੀ, ਤੇ ਕੋਈ ਸੰਤਾਂ ਦੇ ਖਿਲਾਫ ਇਹੋ ਜਿਹਾ ਇਹ ਵੀ ਦੋਸ਼ ਸੰਤਾਂ ਤੇ ਵੀ ਲਾਉਂਦੇ ਰਹੇ ਆ। 99 ਦੇ ਵਿੱਚ ਇਲੈਕਸ਼ਨ ਜਿੱਤੇ ਆ, ਕਿਹੜੇ ਬੰਬ ਧਮਾਕੇ ਕਰਾਏ ਜਿਹੜੇ ਸਾਡੇ MP ਜਿੱਤੇ ਸੀਗੇ। ਇਹ ਸਭ ਲੋਕ ਅੱਜ ਪਹਿਲਾਂ ਇਹਨਾਂ ਦਾ ਆਵੀ ਦੀ 5 ਸਾਲ ਰਾਜ ਕਾਂਗਰਸ ਕਰਦੀ ਸੀ, 5 ਸਾਲ ਅਕਾਲੀ ਕਰਦੇ ਸੀਗੇ। ਰਣਦੀਪ ਬਿੱਟੂ, ਸਰਦਾਰ ਸੁਖਬੀਰ ਸਿੰਘ ਬਾਦਲ, ਵਿਰਸਾ ਸਿੰਘ ਵਲਟੋਹਾ ਇਹਨਾਂ ਦਾ ਕਰਿੰਦਾ। ਇਹ ਵਾਰੀ ਨਾਲ ਇੱਕ ਰਾਜ ਕਰਦੇ ਸੀ ਪੰਜਾਬ ਤੇ, ਲੁੱਟਦੇ ਸੀ ਪੰਜਾਬ ਦੀ ਰੇਤਾ ਬਜਰੀ। ਪੰਜਾਬ ਦਾ ਮੁੱਦਾ ਤਾਂ ਇਹਨਾਂ ਨੇ ਚੱਕਿਆ ਨਹੀਂ। ਬੰਦੀ ਸਿੰਘ ਸਾਡੇ ਜੇਲ੍ਹਾਂ 'ਚ ਬੈਠੇ ਆ ਤੇ ਜਿਹੜੇ ਜਿਹੜੇ ਸ਼ਹੀਦੀਆਂ ਪਾ ਕੇ ਸ਼ਹੀਦੀਆਂ ਪ੍ਰਾਪਤ ਕੀਤੀਆਂ ਜਿਨ੍ਹਾਂ ਨੇ, ਉਹਨਾਂ ਦੇ ਡੁੱਲ੍ਹੇ ਹੋਏ ਖੂਨ ਤੇ ਕੁਰਸੀਆਂ ਰੱਖ ਕੇ ਇਹਨਾਂ ਨੇ ਰਾਜ ਕੀਤਾ। ਨਵੰਬਰ 84 ਇਹਨਾਂ ਨੂੰ ਯਾਦ ਆ ਜਾਂਦੀ ਆ, ਜਦੋਂ ਸੱਤਾ ਤੋਂ ਬਾਹਰ ਹੁੰਦੇ ਇਹਨਾਂ ਨੂੰ ਪੰਜਾਬ ਦੇ ਮੁੱਦੇ ਯਾਦ ਆ ਜਾਂਦੇ ਆ। ਅੱਜ ਉਹ ਗੁਰਸਿੱਖ ਬੰਦੇ ਜਿਹੜੇ ਜਿਨ੍ਹਾਂ ਦੇ ਅੰਦਰ ਦਰਦ ਆ, ਉਹਨਾਂ ਤੇ ਦੋਸ਼ ਲਾ ਰਹੇ ਆ ਭਾਈ ਜਤਿੰਦਰ ਸਿੰਘ ਭੰਗੂ ਵਰਗਿਆਂ ਤੇ। ਤੁਸੀਂ ਭਾਈ ਦਲਜੀਤ ਸਿੰਘ ਬਿੱਟੂ ਉਹਨਾਂ ਨੂੰ ਪੁੱਛ ਸਕਦੇ ਹੋ, ਜਿਹੜੇ ਹੁਣ ਜਿਉਂਦੇ ਜਾਗਦੇ ਹੋਰ ਸਿੰਘ ਆ, ਸ਼ਹੀਦ ਪਰਿਵਾਰ ਆ, ਭਾਈ ਸਤਵੰਤ ਸਿੰਘ, ਸ਼ਹੀਦ ਭਾਈ ਬੇਅੰਤ ਸਿੰਘ ਜਿਹੜੇ ਸ਼ਹੀਦ ਹੋਏ ਆ, ਜਿਨ੍ਹਾਂ ਨੇ ਇੰਦਰਾ ਗਾਂਧੀ ਉਸ ਸਮੇਂ ਗੱਡੀ ਚੜ੍ਹਾਈ, ਉਹਨਾਂ ਦੇ ਪਰਿਵਾਰ ਮਾਤਾ ਪਿਆਰ ਕੌਰ ਨਾਲ ਤੁਸੀਂ ਗੱਲ ਕਰ ਸਕਦੇ ਹੋ। ਇਹ ਸਭ ਬੇਬੁਨਿਆਦ ਦੋਸ਼ ਲਾ ਰਹੇ ਆ।